ਲੁਧਿਆਣੇ ਤੋਂ। ਇਹ ਇਹ ਕਹਿੰਦੀ ਮੇਰੇ ਘਰ ਵਾਲੇ ਨੇ ਪੰਜ ਵਿਆਹ ਕਰਾ ਰੱਖੇ ਨੇ, ਫੋਟੋਆਂ ਲਈ ਫਿਰਦੀ ਹੈ।
ਹਾਂਜੀ।
ਪੰਜ ਵਿਆਹ ਜੀ?
ਆ ਪੰਜ ਵਿਆਹ, ਪੁੱਛ ਲਓ ਕੁੜੀ ਨੂੰ।
ਪੰਜ ਤੋਂ ਵੀ ਉੱਪਰ ਵਿਆਹ ਕਰਾਏ ਨੇ। ਤਾਂ ਅ- ਜਦੋਂ ਬੱਚਾ ਪੈਦਾ ਹੋ ਜਾਂਦਾ, ਛੱਡ ਦਿੰਦਾ ਜਨਾਨੀ ਤੇ ਕਹਿ ਦਿੰਦਾ ਕਾਨੂੰਨ ਮੇਰਾ ਕੁਝ ਨਹੀਂ ਕਰ ਸਕਦਾ।
ਆ ਪੁੱਛ ਲਓ ਇਹਨੂੰ।
ਇਸ ਟਾਈਮ ਪੀਓ ਆ ਲੁਧਿਆਣੇ ਦੇ ਵਿੱਚ, ਫਿਰ ਵੀ ਪੁਲਿਸ ਕੁਝ ਨਹੀਂ ਕਰ ਰਹੀ।
ਪੀਓ ਕਰਾਰ ਦੇ ਰੱਖਿਆ?
ਹਾਂਜੀ, ਪੀਓ ਕਰਾਰ ਆ, ਦੋ ਕੇਸ ਚੱਲਦੇ ਉਹਦੇ ਤੇ। ਤੇ ਮੇਰੇ ਜਿਹੜੀ ਕੰਪਲੇਂਟਾਂ ਜਾਂਦੀਆਂ ਉਹ ਵੱਖਰੀਆਂ, ਕਹਿ ਦਿੰਦੇ ਤੂੰ ਪਹਿਲਾਂ ਸਾਥ ਦਿੰਦੀ ਸੀ। ਚਲੋ ਮੈਂ ਪਹਿਲਾਂ ਜਦੋਂ ਸ- ਕੋਈ ਘਰ ਵਸਾਉਣ ਲਈ ਬਹੁਤ ਕੁਝ ਕਰਦੀ ਸੀ, ਪਰ ਜਦੋਂ ਉਹ ਨਹੀਂ ਸੁਧਰਿਆ, ਹੁਣ ਮੈਂ ਜਦੋਂ ਨਹੀਂ ਕਹਿ ਦਿੰਦੇ ਜਾ ਜੋ ਮਰਜ਼ੀ ਕਰ ਲਓ, ਅਸੀਂ ਨਹੀਂ ਕੁਝ ਕਰ ਸਕਦੇ, ਜਿੱਥੇ ਮਰਜ਼ੀ ਜਾਓ।
ਪੰਜ ਵਿਆਹਾਂ ਦੇ ਸਬੂਤ ਹੈਗੇ ਨੇ ਤੁਹਾਡੇ ਕੋਲੇ?
ਹਾਂਜੀ, ਮੇਰੇ ਕੋਲ ਸਾਰੇ ਪ੍ਰੂਫ ਪਏ ਨੇ ਸਾਰੇ, ਔਰ ਇਹ ਮਾਡਲ ਟਾਊਨ ਵਾਲਿਆਂ ਕੋਲ ਵੀ ਕਈ ਪ੍ਰੂਫ ਗਏ ਹੋਏ ਨੇ।
ਆਹ ਦੇਖ ਸਕਦੇ ਹੋ ਦੋਸਤੋ ਪੰਜ। ਕੀ ਅੱਜ ਫਿਰ ਕਿਸ਼ਨਗੜ੍ਹ ਆਏ ਹੋਗੇ, ਕਿੰਨੇ ਕੁ ਮਸਲੇ ਆ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਮਸਲੇ ਤਾਂ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲੇ ਤਾਂ ਦਿਨ ਰਾਤ ਇੱਕ ਹੋ ਰਹੀ ਹੈ ਤੇ ਕਈ ਵਾਰੀ ਤਾਂ ਰੋਟੀ ਖਾਂਦੇ ਖਾਂਦੇ ਵੀ ਫੋਨ ਚੱਕਣਾ ਪੈਂਦਾ ਵੀ ਯਾਰ ਅਗਲਾ ਪਤਾ ਨਹੀਂ ਕਿੱਥੋਂ ਕਿੱਥੋਂ ਫੋਨ ਕਰਦਾ ਹੈ। ਦੂਜੀ ਜਿਹੜੇ ਆਹ ਸਾਡੇ ਪੱਤਰਕਾਰ, ਸਾਡੀ ਇੱਕ ਭੈਣ ਹੈ, ਉਹਨੂੰ ਪਹਿਲਾਂ ਪੜਤਾਲ ਕਰ ਲੈਣੀ ਚਾਹੀਦੀ ਹੈ। ਜਿਹੜੀ ਉਹ ਕਹਿ ਰਹੀ ਹੈ ਵੀ ਨਿਹੰਗ ਸਿੰਘਾਂ ਨੂੰ ਕਿਹਨੇ ਖਿਤਾਬ ਦਿੱਤਾ ਹੈ। ਨਿਹੰਗ ਸਿੰਘਾਂ ਨੂੰ ਬੀਬੀ ਤੁਹਾਡੇ ਸਿਰ ਤੇ ਆ ਚੁੰਨੀਆਂ ਨਹੀਂ ਰਹਿਣੀਆਂ ਤੀਆਂ। ਇਹ ਤੁਹਾਡਾ ਇੱਥੇ ਸਭ ਮੁਸਲਮਾਨ ਦੇਸ਼ ਹੁੰਦਾ ਏ ਜੇ ਸਾਨੂੰ ਨਾ ਖਿਤਾਬ ਦਿੱਤਾ ਹੁੰਦਾ। ਹੁਣ ਤੈਨੂੰ ਦੱਸ ਦਿੰਨੇ ਆ ਵੀ ਸਾਨੂੰ ਕਿਹਨੇ ਖਿਤਾਬ ਦਿੱਤਾ ਹੈ। ਸਾਨੂੰ ਗੁਰੂ ਨਾਨਕ ਦੇਵ ਤੋਂ ਲਾ ਕੇ ਦਸਵੇਂ ਪਾਤਸ਼ਾਹ ਤੱਕ ਸਾਨੂੰ ਖਿਤਾਬ ਦਿੱਤਾ ਹੈ ਵੀ ਜਦੋਂ ਅੱਤ ਆ ਜੇ ਕਿ ਨਾ ਗਰੀਬ ਗੁਰਬੇ ਤੇ ਜ਼ੁਲਮ ਹੋ ਜੇ ਤਾਂ ਉਦੋਂ ਫਿਰ ਮੈਂ ਉਦੋਂ ਗਾਹਾਂ ਕੁਝ ਕਹਿ ਨਹੀਂ ਸਕਦਾ, ਤੇ ਉਦੋਂ ਤੁਹਾਨੂੰ ਪਤਾ ਹੀ ਹੈ ਵੀ ਫਿਰ ਉਦੋਂ ਕੀ ਖਾਲਸਾ ਕੀ ਕਰਦਾ ਹੈ। ਇਹ ਖਾਲਸਾ ਮਤਲਬ ਝੱਲ ਨਹੀਂ ਸਕਦਾ। ਇਹ ਲੋਕਾਂ ਦੀਆਂ ਮਤਲਬ ਇੰਨੀਆਂ ਫਰਿਆਦਾਂ ਸਾਡੇ ਕੋਲੇ, ਅਸੀਂ ਕੋਈ ਊਂ ਨਹੀਂ ਆਉਂਦੇ, ਆ ਸਾਡੇ ਕੋਲੇ ਐਫੀਡੈਵਿਟ ਲੈ ਕੇ ਆਉਂਦੇ ਨੇ, ਇਹਦੇ ਵਿੱਚ ਸਰਕਾਰੀ ਵਕੀਲਾਂ ਦੀਆਂ ਮੋਹਰਾਂ ਲੱਗੀਆਂ ਹੋਈਆਂ ਨੇ।
ਐਫੀਡੇਵਿਟ ਲੈਂਦੇ ਹੋ ਜੀ ਸਾਰਿਆਂ ਤੋਂ?
ਆਹ ਦੇਖੋ, ਆਹ ਲੈਨੇ ਅਸੀਂ, ਇਹਦੇ ਵਿੱਚ ਸਟਾਮ ਲੱਗਿਆ ਹੋਇਆ, ਅਗਲੇ ਦਾ ਆਧਾਰ ਕਾਰਡ ਲੱਗਿਆ ਹੋਇਆ ਹੈ। ਅਸੀਂ ਅਗਲੇ ਕੋਲੇ ਨਹੀਂ ਜਾਂਦੇ, ਅਗਲੇ ਸਾਡੇ ਕੋਲੇ ਚੱਲ ਕੇ ਆਉਂਦੇ ਨੇ। ਜੇ ਅਸ- ਅਸੀਂ ਦੁੱਖ ਨਿਵਾਰਦੇ ਹਾਂ ਤਾਂ ਚੱਲ ਕੇ ਆਉਂਦੇ ਨੇ। ਅਸੀਂ ਇੱਥੇ ਦੇ ਪ੍ਰਸ਼ਾਸਨ ਨੂੰ, ਪੰਜਾਬ ਦੇ ਪ੍ਰਸ਼ਾਸਨ ਨੂੰ, ਡੀਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਆਹ ਧੀਆਂ ਭੈਣਾਂ ਕੰਨੀ ਦੇਖੋ, ਕੱਲੇ ਰੁਪਈਏ ਲੈ ਕੇ ਨਾ ਮਤਲਬ ਉਹ ਕਰਿਆ ਕਰੋ ਕਰਿਆ ਕਰਨ, ਤਾਂ ਇੱਕ ਪੱਖ 'ਚ ਨਾ ਖੜਨ ਦੀ ਲੋੜ। ਤਾਂ ਅਸੀਂ ਜਾਂਚ ਪੜਤਾਲ ਕਰਕੇ ਉੱਥੇ ਦੇ ਸਰਪੰਚਾਂ ਨੂੰ, ਦੋਏ ਸਰਪੰਚਾਂ ਨੂੰ ਇਤਲਾਹ ਕਰਕੇ, ਮੈਂਬਰਾਂ ਨੂੰ ਇਤਲਾਹ ਕਰਕੇ, ਅਸੀਂ ਫੇਰ ਪੂਰੀ ਪੜਤਾਲ ਕਰਕੇ ਫੇਰ ਜਾ ਕੇ ਅਸੀਂ ਉੱਥੇ ਗੱਲ ਕਰਦੇ ਹਾਂ। ਇਹ ਪਹਿਲਾਂ ਛਾਣਬੀਣ ਕਰਿਆ ਕਰੋ ਵੀ ਇੱਥੇ ਹੈ ਕੀ ਹੈ। ਪਰ ਤੁਸੀਂ ਅੰਨ੍ਹੇ ਇੱਥੇ ਤੁਸੀਂ ਕਹਿੰਦੇ ਹੋ ਨਿਹੰਗਾਂ ਸਿੰਘਾਂ ਨੂੰ ਕਿਹਨੇ ਖਿਤਾਬ ਦਿੱਤਾ? ਇਹ ਖਿਤਾਬ ਉਦੋਂ ਦਿੱਤਾ ਜਾਂਦਾ ਹੈ ਜਦੋਂ ਜ਼ੁਲਮ ਦੀ ਅ- ਅੱਤ ਆ ਜਾਂਦੀ ਹੈ। ਅੱਜ ਦੇਖੋ ਕੀ ਹੋ ਰਿਹਾ ਹੈ। ਅੱਜ ਤਿੰਨ ਤਿੰਨ ਬੱਚਿਆਂ ਨੂੰ ਛੱਡ ਕੇ ਹੋਰ ਦੋ ਦੋ ਬੱਚਿਆਂ ਨੂੰ ਹੋਰ ਰੱਖ ਰੱਖੇ ਨੇ। ਆ ਸਾਡੇ ਲਵੇ ਬੀਬੀ ਆਈ ਹੈ ਮਤਲਬ ਲੁਧਿਆਣੇ ਤੋਂ, ਆ ਬੀਬੀ ਆਈ ਹੈ ਲੁਧਿਆਣੇ ਤੋਂ, ਇਹ ਇਹ ਕਹਿੰਦੀ ਮੇਰੇ ਘਰ ਵਾਲੇ ਨੇ ਪੰਜ ਵਿਆਹ ਕਰਾ ਰੱਖੇ ਨੇ, ਫੋਟੋਆਂ ਲਈ ਫਿਰਦੀ ਹੈ।
ਹਾਂਜੀ,
ਪੰਜ ਵਿਆਹ ਜੀ?
ਆ ਪੰਜ ਵਿਆਹ, ਪੁੱਛ ਲਓ ਕੁੜੀ ਨੂੰ।
ਪੰਜ ਤੋਂ ਵੀ ਉੱਪਰ ਵਿਆਹ ਕਰਾਏ ਨੇ। ਤਾਂ ਜਦੋਂ ਬੱਚਾ ਪੈਦਾ ਹੋ ਜਾਂਦਾ ਛੱਡ ਦਿੰਦਾ ਜਨਾਨੀ ਤੇ ਕਹਿ ਦਿੰਦਾ ਕਾਨੂੰਨ ਮੇਰਾ ਕੁਛ ਨਹੀਂ ਕਰ ਸਕਦਾ।
ਆ ਪੁੱਛ ਲਓ ਇਹਨੂੰ।
ਇਸ ਟਾਈਮ ਪੀਓ ਆ ਲੁਧਿਆਣੇ ਦੇ ਵਿੱਚ, ਫਿਰ ਵੀ ਪੁਲਿਸ ਕੁਛ ਨਹੀਂ ਕਰ ਰਹੀ।
ਇਹੋ ਕਰਾਰ ਦੇ ਰੱਖਿਆ?
ਹਾਂਜੀ, ਪੀਓ ਕਰਾਰ ਆ, ਦੋ ਕੇਸ ਚੱਲਦੇ ਉਹਦੇ ਤੇ। ਤੇ ਮੇਰੇ ਜਿਹੜੀ ਕੰਪਲੇਂਟਾਂ ਜਾਂਦੀਆਂ ਉਹ ਵੱਖਰੀਆਂ, ਕਹਿ ਦਿੰਦੇ ਤੂੰ ਪਹਿਲਾਂ ਸਾਥ ਦਿੰਦੀ ਸੀ। ਚਲੋ ਮੈਂ ਪਹਿਲਾਂ ਜਦੋਂ ਸ- ਵੀ ਘਰ ਵਸਾਉਣ ਲਈ ਬਹੁਤ ਕੁਝ ਕਰਦੀ ਸੀ, ਪਰ ਜਦੋਂ ਉਹ ਨਹੀਂ ਸੁਧਰਿਆ, ਹੁਣ ਮੈਂ ਜਦੋਂ ਨਹੀਂ ਕਹਿ ਦਿੰਦੇ ਜਾ ਜੋ ਮਰਜ਼ੀ ਕਰ ਲਓ, ਅਸੀਂ ਨਹੀਂ ਕੁਝ ਕਰ ਸਕਦੇ, ਜਿੱਥੇ ਮਰਜ਼ੀ ਜਾਓ।
ਪੰਜ ਵਿਆਹਾਂ ਦੇ ਸਬੂਤ ਹੈਗੇ ਨੇ ਤੁਹਾਡੇ ਕੋਲੇ?
ਹਾਂਜੀ, ਮੇਰੇ ਕੋਲ ਸਾਰੇ ਪ੍ਰੂਫ ਪਏ ਨੇ ਸਾਰੇ, ਔਰ ਇਹ ਮਾਡਲ ਟਾਊਨ ਵਾਲਿਆਂ ਕੋਲ ਵੀ ਕਈ ਪ੍ਰੂਫ ਗਏ ਹੋਏ ਨੇ।
ਆਹ ਦੇਖ ਸਕਦੇ ਹੋ।
ਨੂੰ ਇਤਿਹਾਸ ਪੜ੍ਹ ਲੈਣਾ ਚਾਹੀਦਾ ਹੈ। ਉਹ ਬੀਬੀ ਨੂੰ ਮੈਂ ਬੇਨਤੀ ਕਰਦਾ ਹੱਥ ਜੋੜ ਕੇ, ਉਹ ਤੇ ਗਗਨ ਸਿੱਧੂ, ਉਹ ਮਤਲਬ ਤੁਸੀਂ ਆਪਦਾ ਇਤਿਹਾਸ ਪੜ੍ਹੋ, ਇਹਦੀਆਂ ਕਿਤਾਬਾਂ ਪੜ੍ਹੋ ਸਾਡੇ ਇਤਿਹਾਸ ਦੀਆਂ, ਤੁਹਾਨੂੰ ਫੇਰ ਪਤਾ ਲੱਗੂ ਵੀ ਕਿਹਨੇ ਖਿਤਾਬ ਦਿੱਤਾ ਨਿਹੰਗ ਸਿੰਘਾਂ ਨੂੰ, ਨਿਹੰਗ ਸਿੰਘ ਕੀ ਕਰਦੇ ਹੁੰਦੇ ਨੇ, ਨਿਹੰਗ ਸਿੰਘ ਕਹੇ ਜਿਹੇ ਹੁੰਦੇ ਨੇ। ਇਹ ਮਤਲਬ ਪਹਿਲਾਂ ਇਹਦਾ ਮਤਲਬ ਉਸ ਨਾਲ ਵੀ ਝਗੜਾ ਹੋ ਕੇ ਹਟਿਆ ਹੈ। ਤੱਕ ਗੱਲ ਗਈ ਹੈ। ਬੀਬੀ, ਇਸ ਗੱਲ ਨੂੰ ਕਹਿੰਦਾ ਪਹਿਲਾਂ ਪੜਤਾਲ ਜਾਂਚ ਕਰਕੇ ਫੇਰ ਗੱਲ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਰਬਾਂ ਖਰਬਾਂ ਤਰਨਾ ਦਲ, ਅਸੀਂ ਚੰਡੀਗੜ੍ਹ ਮੋਹਾਲੀ ਤੋਂ ਬੋਲਦੇ ਹਾਂ ਜੀ। ਬਾਬਾ ਰਾਜਾ ਰਾਜ ਸਿੰਘ, ਬਾਬਾ ਸ਼ੇਰ ਸਿੰਘ ਜਹੇਦਾਰ, ਬਾਬਾ ਚੜ੍ਹਤ ਸਿੰਘ ਮੁਖੀ ਦਲ ਪੰਥ ਦਾ। ਅਸੀਂ ਧੀਆਂ ਵਸਾਉਂਦੇ ਹਾਂ ਜੀ। ਸਾਨੂੰ ਧੀਆਂ ਵਸਾਉਂਦਿਆਂ ਨੂੰ ਵੀ ਲੋਕ ਮਾੜਾ ਦੱਸਦੇ ਨੇ। ਅਸੀਂ ਕਿਹੜਾ ਪਿੰਡ ਜੀ? ਅਸੀਂ ਉਹ ਕੁੜੀ ਸਾਡੇ ਕੋਲ ਆਈ ਮਸਲਾ ਲੈ ਕੇ, ਅਸੀਂ ਮੈਂਬਰਾਂ ਪੰਚਾਇਤਾਂ ਨੂੰ ਪੁੱਛਿਆ ਜਾ ਕੇ ਅਸੀਂ ਕਿਹਦਾ ਹੱਕ ਆ, ਉਹ ਕਹਿਣਗੇ ਕੁੜੀ ਦੇ ਹੱਕ 'ਚ ਬੋਲੇ, ਜ਼ਮੀਨ ਵੀ ਕੁੜੀ ਦੇ ਹੱਕ 'ਚ ਹੈ। ਤੇ ਉਹਨਾਂ ਨੇ ਧੱਕਾ ਕੀਤਾ, ਤਾਲੇ ਤੋੜੇ ਉਸ ਕੁੜੀ ਨੇ। ਸਾਡਾ ਨਿਹੰਗ ਸਿੰਘ ਇੱਕ ਨਹੀਂ ਨੇੜੇ ਲੱਗਿਆ, ਦੂਰ ਖੜੇ ਰਹੇ। ਉਹ ਬੀਬੀ ਜਿਹੜੀ ਮਾਤਾ ਕੱਢੀ ਆ ਉਹਨਾਂ ਨੇ, ਉਹ ਕੁੜੀ ਨੇ ਨੂੰਹ ਨੇ ਕੱਢੀ ਆ, ਜਿਹੜਾ ਉਹ ਮੁੰਡਾ ਹੈ ਫੌਜੀ ਹੈ, ਇਹਨਾਂ ਨੇ ਧੱਕੋ ਧੱਕੀ ਨਾਲ ਉਹਨੂੰ ਲੀਲ ਪਏ ਨੇ। ਅੱਸੀ ਪਚਾਸੀ ਸਾਲ ਦੀ ਬੁੜੀ, ਜੇ ਆਪਾਂ ਹੱਥ ਲਾਵਾਂਗੇ ਉਹਨੂੰ ਧੱਕੇ ਨਾਲ ਲੀਲ ਪੈ ਜਾਂਦੇ ਨੇ ਉਮਰ ਦੇ ਹਿਸਾਬ ਨਾਲ। ਵਾਹਿਗੁਰੂ ਜੀ ਕਾ ਖਾਲਸਾ।